ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਸਵੇਰ ਸਵੇਰ ਦਾ ਟਾਈਮ 8 ਵਜੇ ਆ ਤੇ ਆਪਾਂ ਕਰਨ ਲੱਗੇ ਆ AC ਦੀ ਸਰਵਿਸ ਘਰ ਵਿੱਚ। ਕਿਵੇਂ ਕੀਤੀ ਜਾਂਦੀ ਆ ਜੀ? ਬਹੁਤ ਸੌਖਾ ਤਰੀਕਾ, ਐਵੇਂ 500-700 ਦੇਣ ਨਾਲੋਂ ਆਪ ਹੀ ਘਰੇ ਸਰਵਿਸ ਕਰ ਲਿਆ ਕਰੋ। ਉਸ ਤੋਂ ਪਹਿਲਾਂ ਜੀ ਆਪਾਂ ਇੱਕ ਰਿਕੁਐਸਟ ਕਰਦੇ ਹਾਂ, ਚੈਨਲ ਤੇ ਪਹਿਲੀ ਵਾਰ ਆਏ ਆ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਸ ਤਰ੍ਹਾਂ ਦੀ ਲੱਗੀ ਵੀਡੀਓ ਜਾਂ ਬਲੌਗ। ਤੇ ਲਓ ਜੀ, ਇੱਥੇ ਨਾ ਥੱਲੇ ਬੈੱਡ ਪਿਆ, ਮੈਥੋਂ ਬਾਹਲਾ ਤਾਂ ਤਾਂਹ ਚੜ੍ਹਿਆ ਨਹੀਂ ਜਾਂਦਾ ਗਾ। ਤੇ ਆਹ ਜਾਲੀਆਂ ਇਹਦੀਆਂ ਜਿਹੜੀਆਂ ਮੂਹਰੇ ਫਿਲਟਰ ਲੱਗੇ ਹੁੰਦੇ ਆ, ਇਹ ਆਪਾਂ ਧੋ ਕੇ ਸਾਫ਼ ਕਰ ਲਿਆ ਕਾਫੀ ਗੰਦੇ ਸੀ ਤੇ ਬਾਅਦ ਚ ਮੇਰੇ ਦਿਮਾਗ 'ਚ ਆਈ ਵੀ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਲਈਏ। ਤੇ ਇਹ ਆਪਾਂ ਧੋ ਲਿਆਂਦੇ ਆ ਜੀ ਪਾਣੀ ਦੇ ਨਾਲ। ਇੱਕ ਪਾਸੇ ਇਹਦੇ ਥੋੜ੍ਹਾ ਜਿਹਾ ਆਹ ਲੱਗਾ ਵਾ ਤੇ ਇੱਕ ਦੂਜਾ ਪਾਸਾ ਉੱਦਾਂ ਵਾ ਹੀ ਆ। ਤੇ ਜਿੱਥੋਂ ਤੀਕ ਆਪਣਾ ਹੱਥ ਪਹੁੰਚਦਾ ਉਨੀ ਕੁ ਆਪਾਂ ਸਫਾਈ ਕਰ ਲੈਂਦੇ। ਪਹਿਲਾਂ ਸੁੱਕੇ ਕੱਪੜੇ ਨਾਲ ਕਰ ਲਈ ਆ ਜੀ, ਹੁਣ ਇੱਕ ਪਾਸਾ ਗਿੱਲਾ ਕਰਕੇ ਆਪਾਂ ਇਸ ਤਰ੍ਹਾਂ ਕੱਪੜਾ ਕਾਟਨ ਦਾ ਲੈ ਕੇ ਤੇ ਉਹਦੇ ਨਾਲ ਇਹਦੀ ਸਾਰੀ ਸਫਾਈ ਕਰ ਦਿੰਦੇ ਆ, ਕਿਉਂਕਿ ਜੀ ਇਹ ਘੱਟੇ ਮਿੱਟੀ ਹੀ ਕੂਲਿੰਗ ਨੂੰ ਰੋਕਦਾ। ਜਦੋਂ ਆਪਾਂ ਬੌਕਰ ਝਾੜੂ ਲਾਉਣੇ ਆ, ਉਹਦੇ ਕਰਕੇ ਇਹ ਘੱਟਾ ਮਿੱਟੀ ਅੰਦਰ ਆਪਣੇ ਆ ਜਾਂਦਾ ਵਾ, AC ਖਿੱਚ ਲੈਂਦਾ ਵਾ, ਕਮਰੇ 'ਚੋਂ ਖਿੱਚ ਕੇ ਗਰਮੈਸ਼ ਬਾਹਰ ਨੂੰ ਕੱਢਦਾ ਹੈ ਨਾ। ਤੇ ਇਹ ਸੌਖਾ ਤਰੀਕਾ ਜੀ, ਜਾਂ ਤੁਸੀਂ ਤਾਂ ਲੈ ਲਿਓ ਬਰੱਸ਼, ਮਤਲਬ ਕਿ ਦੰਦਾਂ ਵਾਲਾ ਬਰੱਸ਼ ਲੈ ਲਿਓ ਜਾਂ ਦੂਜਾ, ਉਹਦੇ ਨਾਲ ਥੋੜ੍ਹੀ ਥੋੜ੍ਹੀ ਕਰ ਲਿਓ। ਲਾਹੁਣ ਨਾਲੋਂ, ਮਤਲਬ ਕਿ AC ਲਾਹ ਕੇ ਧੋਣ ਨਾਲੋਂ ਤਾਂ ਘਰੇ ਇੱਥੇ ਇਸ ਤਰ੍ਹਾਂ ਹੌਲੀ ਹੌਲੀ ਜਿਹੜੀਆਂ ਇਹਦੇ ਨਾ ਆਹ ਵਾਲੀ ਚੀਜ਼ ਆਹ ਦੇਖੋ, ਇਸ ਤਰ੍ਹਾਂ ਕਰਕੇ ਨਾ ਇਹ ਗਿੱਲੇ ਕੱਪੜੇ ਦੇ ਨਾਲ ਕੁਛ ਇਹ ਗਿੱਲਾ ਹੋਇਆ ਬੰਦ ਕੀਤਾ ਰਾਤ ਦਾ ਤੇ ਇਹ ਗਿੱਲਾ ਵਾ, ਇਹਦੇ ਨਾਲ ਸਾਰਾ ਤੁਸੀਂ ਇਸ ਤਰ੍ਹਾਂ ਇਕੱਠਾ ਕਰ ਲਿਓ। ਇਹ ਸਾਰੇ ਜਦੋਂ ਆਹ ਮੋਰੀਆਂ ਜਿਹੜੀਆਂ ਇਹਦੇ ਵਿੱਚ ਜਾਲੀ ਹੈ, ਇਹ ਜਦੋਂ ਸਾਫ਼ ਹੋ ਗਈ ਤੇ ਆਪੇ ਕੂਲਿੰਗ ਵਧੀਆ ਆ ਜਾਊ। ਆਹ ਵੇਖੋ ਜੀ, ਇਕੱਠੀ ਹੋ ਗਈ ਨਾ ਇਸ ਤਰ੍ਹਾਂ। ਤੇ ਇਹਨੂੰ ਮੁੜ ਕੇ ਆਪਾਂ ਬਰੱਸ਼ ਦੀ ਸਹਾਇਤਾ ਨਾਲ ਚੱਕ ਲਾਂਗੇ ਜਾਂ ਕੱਪੜੇ ਦੇ ਨਾਲ ਤੁਸੀਂ ਇਦਾਂ ਹੀ ਇਹ ਚੱਕ ਲਿਓ। AC ਦੀ ਸਰਵਿਸ ਕਰਨ ਦਾ ਬਹੁਤ ਸੌਖਾ ਤਰੀਕਾ ਜੀ, ਮੈਂ ਤਾਂ ਆਮ ਹੀ ਘਰੇ ਕਰ ਲੈਂਦੀ ਹਾਂ। ਸਰਦਾਰ ਜੀ ਮੇਰੇ ਨਹੀਂ ਗੌਰ ਕਰਦੇ ਇਹਨਾਂ ਕੰਮਾਂ ਦੀ, ਉਹ ਕਹਿਣਗੇ ਸੱਦ ਕੇ ਆਪਾਂ ਸਰਵਿਸ ਕਰਾ ਲਾਂਗੇ, 2 ਘੰਟਿਆਂ 'ਚੋਂ ਸਰਵਿਸ ਕਰ ਜਾਣਗੇ। ਤੇ ਲਓ ਜੀ, ਆਪਾਂ ਜਿੰਨੇ ਜੋਗੇ ਹੈਗੇ ਆ ਸਾਫ਼ ਸਫਾਈ ਕਰਦੇ ਆ। ਦੇਖੋ ਜੀ, ਇਹ ਜਿਹੜੀਆਂ ਤਾਰਾਂ ਇਹ ਮੁੜਨ ਵੀ ਨਾ, ਜਿਹੜੀ ਆਹ ਜਾਲੀ ਜਿਹੀ ਬਣੀ ਆ, ਇਹ ਬਹੁਤ ਨਾਜ਼ੁਕ ਹੁੰਦੀ ਆ। ਤੇ ਇਸ ਤਰ੍ਹਾਂ ਤੁਸੀਂ ਪੋਲੀ ਪੋਲੀ ਨਾ ਦਾਬ ਦੇ ਕੇ ਇਹਨੂੰ ਨਾ ਤੇ ਇਸ ਤਰ੍ਹਾਂ ਤੁਸੀਂ ਸਰਵਿਸ ਕਰ ਸਕਦੇ ਆ। ਮੈਂ ਆਮ ਹੀ ਪਹਿਲਾਂ ਮੇਰਾ ਬੇਟਾ ਕਰ ਦਿੰਦਾ ਹੁੰਦਾ ਸੀ ਸਰਵਿਸ, ਹੁਣ ਉਹ ਬਾਹਰ ਹੈ ਜੀ, ਅਸੀਂ ਮਾਂ ਪੁੱਤ ਕਰ ਲੈਂਦੇ ਹੁੰਦੇ ਸੀ ਤੇ ਹੁਣ ਉਹ ਵਿਚਾਰਾ ਬਾਹਰ ਚਲਾ ਗਿਆ ਤੇ ਹੁਣ ਮੈਨੂੰ ਇਕੱਲੀ ਨੂੰ ਕਰਨਾ ਪੈਂਦਾ ਕੰਮ ਇਹ। ਤੇ ਇੱਕ ਮੇਰਾ ਗੋਡਾ ਦੁਖਦਾ ਤੇ ਮੈਂ ਥੱਲੇ ਸਟੂਲ ਰੱਖ ਕੇ ਲੱਗੀ ਆ ਕਰਨ ਤੇ ਮੂਹਰੇ ਬੈੱਡ ਲੱਗਾ ਤੇ ਆਪਣੀ ਜਿਹੜੀ ਉਹ ਪੌੜੀ ਘੋੜੀ ਤੁਸੀਂ ਕੀ ਕਹਿੰਦੇ ਆ, ਉਹ ਇੱਥੇ ਲੱਗਦੀ ਨਹੀਂ, ਇੱਕ ਜਣੇ ਦਾ ਕੰਮ ਨਹੀਂ ਗਾ ਜੀ ਇਹ ਆ, ਪਰ ਜਿੰਨੇ ਜੋਗੇ ਹੈਗੇ ਆ ਆਪਾਂ ਸਫਾਈ ਕਰ ਦਿੰਦੇ ਆ।
ਤਾਂ ਕਿ ਕੂਲਿੰਗ ਵਧੀਆ ਆਵੇ। ਤੇ ਇਹ ਮੈਂ ਜਾਲੀਆਂ ਧੋ ਲਿਆਈ ਸੀ ਤੇ ਜਾਲੀਆਂ ਧੋਣ ਨਾਲ ਹੀ ਕਾਫੀ ਫਰਕ ਪੈ ਜਾਊਗਾ ਜੀ। ਹੁਣ ਆਪਾਂ ਆਹ ਸਾਫ਼ ਕਰ ਲਈਏ ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ, ਕਿਉਂਕਿ ਇੱਕ ਹੱਥ 'ਚ ਕੈਮਰਾ, ਕੋਈ ਵੀਡੀਓ ਬਣਾਉਣ ਵਾਲਾ ਹੋਰ ਵੀ ਹੈ ਨਹੀਂਗਾ, ਤੇ ਇੱਕ ਹੱਥ ਨਾਲ ਮੈਂ ਸਾਫ਼ ਕਰਦੀ, ਇਸ ਤਰ੍ਹਾਂ ਸਫਾਈ ਨਹੀਂ ਹੁੰਦੀ ਜੀ। ਇਸ ਤਰ੍ਹਾਂ ਤੁਸੀਂ ਇਹਨੂੰ ਸਾਫ਼ ਕਰ ਸਕਦੇ ਜਿਨ੍ਹਾਂ ਦੇ ਇਸ ਤਰ੍ਹਾਂ ਦਾ ਸਪਾਰਟ ਕੀ ਕਹਿੰਦੇ ਏਸੀ, ਇਹ ਏਸੀ ਲੱਗੇ ਆ। ਤੇ ਦੂਜੇ ਏਸੀ ਦਾ ਆਪਾਂ ਨੂੰ ਨਹੀਂ ਪਤਾ ਵੀ ਵਿੰਡੋ ਦਾ ਵੀ ਕਿਸ ਤਰ੍ਹਾਂ ਹੁੰਦੀ ਆ। ਜਿਹੜੀ ਚੀਜ਼ ਘਰੇ ਹੋਵੇ ਹਨਾ, ਉਹਦਾ ਪਤਾ ਹੁੰਦਾ ਵੀ ਇਸ ਤਰ੍ਹਾਂ ਇਹਦੀ ਸਰਵਿਸ ਹੋ ਜੂਗੀ। ਆਹ ਦੇਖੋ ਜੀ, ਇਸ ਤਰ੍ਹਾਂ ਇਕੱਠੀ ਹੋ ਗਈ ਨਾ ਕਾਫੀ ਆਹ ਲੂਈ ਜੀ। ਤੇ ਜ਼ਿਆਦਾਤਰ ਜੇ ਤੁਸੀਂ ਕਰ ਮਤਲਬ ਕਿ ਵੈਸੇ ਤਾਂ ਏਸੀ ਬੰਦ ਕਰਕੇ ਆਪਾਂ ਝਾੜੂ ਲਾਉਣੇ ਆ, ਘੱਟਾ ਮਿੱਟੀ ਜਿੰਨਾ ਵੀ ਘੱਟ ਅੰਦਰ ਆਵੇ ਓਨਾ ਹੀ ਵਧੀਆ। ਇਹ ਅੰਦਰੋਂ ਹੀ ਖਿੱਚਦਾ ਆਪਣੀ ਸਾਰੀ ਚੀਜ਼ ਇਹ, ਤਾਂ ਕਰਕੇ ਇਹਦੇ ਤੇ ਇਹ ਜੰਮ ਜਾਂਦਾ। ਤੇ ਆਹ ਫਿਲਟਰ ਹੈ ਜੀ, ਆਪਾਂ ਸਾਫ਼ ਕਰਕੇ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਲੱਗਣਗੇ, ਕਿਸ ਤਰ੍ਹਾਂ ਇਹ ਜਾਲੀਆਂ ਲੱਗਦੀਆਂ। ਇੱਥੋਂ ਦੀ ਉੱਪਰ ਜੀ ਇਹ ਪੈ ਜਾਣਗੀਆਂ ਜੀ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਫੋਲਡ ਹੋਏ ਨਾ, ਇਹ ਇਸ ਤਰ੍ਹਾਂ ਕਰਕੇ ਉੱਪਰ ਦੀ ਪਹਿਲਾਂ ਆਪਾਂ ਪਾ ਕੇ ਦਿਖਾਵਾਂਗੇ। ਪਹਿਲਾਂ ਸਾਫ਼ ਕਰ ਲਈਏ, ਨਾਲੇ ਸਾਫ਼ ਕੀਤਾ ਤੁਹਾਨੂੰ ਦਿਖਾਉਣੇ ਆ। ਲਓ ਜੀ, ਇਸ ਤਰ੍ਹਾਂ ਜਾਂ ਤਾਂ ਤੁਸੀਂ ਨਵਾਂ ਬਰੱਸ਼ ਲੈ ਲਿਓ ਜਾਂ ਜਿਹੜਾ ਆਪਣਾ ਬੇਕਾਰ ਕੀਤਾ ਹੁੰਦਾ ਬਰੱਸ਼, ਇਸ ਤਰ੍ਹਾਂ ਲੈ ਕੇ ਨਾ, ਜਿਹੜਾ ਆਪਾਂ ਬਰੱਸ਼ ਕਰਦੇ ਹਾਂ ਦੰਦਾਂ ਵਾਲਾ ਯਾਨੀ ਕਿ, ਉਹਦੇ ਨਾਲ ਤੁਸੀਂ ਇਸ ਤਰ੍ਹਾਂ ਕਰਕੇ ਇਹਦੀ ਸਾਰੀ ਸਫਾਈ ਕਰ ਲਿਓ। ਉਸ ਤੋਂ ਪਹਿਲਾਂ ਜਿੰਨਾ ਕੁ ਜੀ ਆਹ ਕੱਪੜੇ ਧੋਣ ਵਾਲਾ ਬਰੱਸ਼ ਸੀਗਾ, ਜਿੰਨਾ ਕਿ ਇਹ ਲੱਗਾ ਇਸ ਤਰ੍ਹਾਂ ਕਰਕੇ ਨਾ, ਕਿਉਂਕਿ ਬਿਲਕੁਲ ਨਵਾਂ ਹੈ। ਇਹਦੇ ਤਾਰਾਂ ਜਿਹੀਆਂ ਯਾਨੀ ਕਿ ਆਹ ਵਾਲ ਜਿਹੇ ਇਹਦੇ ਕਰੜੇ ਕਰੜੇ ਆ ਹਜੇ, ਇਸ ਤਰ੍ਹਾਂ ਹੀ ਇਹਦੇ ਵਿੱਚ ਇਹ ਪੈ ਜਾਂਦੇ। ਤੁਸੀਂ ਪਹਿਲਾਂ ਚੈੱਕ ਕਰ ਲਿਓ ਵੀਡੀਓ ਭਾਵੇਂ ਬੈਕ ਕਰਕੇ, ਤੇ ਇੰਨਾ ਫਰਕ ਪੈ ਗਿਆ ਜੀ। ਇਸ ਤਰ੍ਹਾਂ ਆਪਾਂ ਇਹਦੀ ਸਾਰੀ ਸਫਾਈ ਕਰ ਦਾਂਗੇ। ਤੇ ਜਿਹੜੀਆਂ ਸੰਨਾਂ ਉਹਨਾਂ ਦੇ ਵਿੱਚ ਆਪਾਂ ਆਹ ਦੂਜਾ ਬਰੱਸ਼ ਲੈ ਕੇ ਇਸ ਤਰ੍ਹਾਂ ਇਹਦੀ ਸਫਾਈ ਕਰ ਦਾਂਗੇ। ਦੇਖੋ ਜੀ, ਬਹੁਤ ਸਫਾਈ ਹੁੰਦੀ ਹੈ ਇਹਦੇ ਨਾਲ, ਤੇ ਆਪਾਂ ਵਧੀਆ ਘਰੇ ਸਫਾਈ ਕਰਕੇ ਏਸੀ ਨੂੰ ਘਰੇ ਸਰਵਿਸ ਕਰ ਸਕਦੇ ਹਾਂ। ਤੇ ਇਹਦੇ ਨਾਲ ਬਹੁਤ ਕੂਲਿੰਗ ਦਾ ਫਰਕ ਪੈ ਜਾਊਗਾ, ਥੋੜ੍ਹਾ ਨਹੀਂ ਜੀ। ਤੇ ਮੈਂ ਆਪ ਹੀ ਕਰ ਲੈਂਦੀ ਹੁੰਦੀ ਹਾਂ ਸਰਵਿਸ ਘਰੇ ਇਹਦੀ, ਏਸੀ ਦੀ। ਤੇ ਤੁਸੀਂ ਵੀ ਇਸ ਤਰ੍ਹਾਂ ਏਸੀ ਦੀ ਘਰੇ ਸਰਵਿਸ ਕਰ ਸਕਦੇ ਆ। ਤੇ 14-15 ਸਾਲ ਹੋ ਗਏ ਸਾਡੇ ਏਸੀ ਲੱਗੇ ਨੂੰ। ਤੇ ਇੱਕ ਵਾਰ ਪਹਿਲੀ ਵਾਰ ਜਦੋਂ ਸਰਵਿਸ ਕਰਕੇ ਗਏ ਸੀ ਤੇ ਮੈਂ ਤੇ ਮੇਰੇ ਬੇਟੇ ਨੇ ਦੇਖ ਲਿਆ ਵੀ ਕਿਵੇਂ ਕਰਦੇ ਆ, ਤੇ ਉਸ ਤੋਂ ਬਾਅਦ ਫਿਰ ਅਸੀਂ ਆਪ ਹੀ ਕਰ ਲੈਂਦੇ ਆ। ਇਹ ਜਦੋਂ ਚੇਂਜ ਕਰਾਇਆ ਸੀਗਾ, ਪਹਿਲਾਂ ਪੁਰਾਣੇ ਘਰੇ ਲੱਗਾ ਹੁੰਦਾ ਸੀ, ਜਦੋਂ ਚੇਂਜ ਕਰਾਇਆ ਉਦੋਂ ਕੇਰਾਂ ਸਰਵਿਸ ਫੇਰ ਇਹਨਾਂ ਨੇ ਕਰਾਤੀ ਸੀ ਕਿਸੇ ਤੋਂ, ਵੀ ਹੁਣ ਪਿਆ ਰਿਹਾ ਕਿੰਨਾ ਹੀ ਟਾਈਮ, ਇਹ ਲਾਹ ਕੇ ਰੱਖਿਆ ਰਿਹਾ ਜਦੋਂ ਘਰ ਪਾਉਂਦੇ ਸੀ, ਤੇ ਫਿਰ ਉਦੋਂ ਸਰਵਿਸ ਕਰਾਈ ਸੀ। ਉਦੋਂ ਬਾਅਦ 'ਚ ਜੀ ਜਿਹੜਾ ਬਾਹਰਲੀ ਚੀਜ਼ ਆ ਜਿਹੜੀ ਇਹਦੇ ਬਾਹਰ ਲੱਗਾ ਉਹ, ਤੇ ਉਹ ਬਰੱਸ਼ ਮਾਰ ਕੇ, ਪਾਣੀ ਮਾਰ ਕੇ, ਆਏਂ ਸਵਿਚ ਆਫ ਕਰਕੇ ਜੀ ਸਾਰਾ ਇਹ ਬੰਦ ਕਰ ਲਿਓ। ਮੈਂ ਤੁਹਾਨੂੰ ਇੱਕ ਇਹ ਗੱਲ ਵੀ ਕਹਿੰਦੀ, ਇਹ ਨਾ ਹੋਵੇ ਤੁਸੀਂ ਸਵਿਚ ਆਫ ਨਾ ਕਰਿਓ, ਸਵਿਚ ਆਫ ਕਰ ਲਿਓ ਇਹਦੀ। ਤੇ ਉਹ ਬਰੱਸ਼ ਨਾਲ ਇਸ ਤਰ੍ਹਾਂ ਦੇ ਬਰੱਸ਼ ਮਾਰ ਮਾਰ ਕੇ ਨਾ ਕੱਪੜਿਆਂ ਵਾਲਾ ਤੇ ਪਾਣੀ ਮਾਰ ਕੇ ਉਹ ਸਾਰਾ ਧੋਤਾ ਜਾਂਦਾ। ਵੈਸੇ ਤਾਂ ਉਹ ਮੀਂਹ ਮੂੰਹ ਆਵੇ, ਉਹ ਆਪ ਹੀ ਸਾਫ਼ ਹੋ ਜਾਂਦਾ ਵਾ, ਜੇ ਉੱਧਰਲੀ ਵਾਸੜ ਵਗੈਰਾ ਹੋਵੇ ਤਾਂ।
ਮੇਰਾ ਹਜੇ ਹੱਥ ਨਹੀਂ ਤਾਂਹ ਜਾਂਦਾ ਜੀ, ਕਿਉਂਕਿ ਮੈਂ ਸਟੂਲ 'ਤੇ ਖੜ੍ਹੀ ਹਾਂ। ਤੇ ਜੇ ਘੋੜੀ ਹੁੰਦੀ, ਖੁੱਲ੍ਹਾ ਥਾਂ ਹੁੰਦਾ ਤਾਂ ਉਦੋਂ ਵੀ ਵਧੀਆ, ਤਾਂ ਉਹ ਵੀ ਸਾਫ਼ ਹੋ ਜਾਣਾ ਸੀ। ਕੁਛ ਮੇਰਾ ਗੋਡਾ ਦੁਖਦਾ। ਤੇ ਥੱਲੇ ਥੱਲੇ ਦਿਖਾਵਾਂ ਤੁਹਾਨੂੰ, ਦੇਖੋ ਜੀ, ਇੰਨੀ ਇੰਨੀ ਗੰਦਗੀ ਇਹਦੇ ਵਿੱਚੋਂ ਨਿਕਲੀ ਆ, ਕੁਛ ਕੱਪੜੇ ਦੇ ਵਿੱਚ ਨਿਕਲ ਗਈ ਆ। ਤੇ ਇਹਨੂੰ ਆਪਾਂ ਬਰੱਸ਼ ਨੂੰ ਧੋ ਕੇ ਸਵਾਰ ਕੇ ਦੁਬਾਰਾ ਫੇਰ ਜੀ ਇਸ ਜਗ੍ਹਾ 'ਤੇ ਸਾਰੇ ਕੱਪੜਾ ਦੁਬਾਰਾ ਮਾਰ ਕੇ ਸਾਫ਼ ਕਰਕੇ ਤੇ ਫਿਰ ਤੁਹਾਨੂੰ ਜਾਲੀ ਫਿੱਟ ਕਰਕੇ ਦਿਖਾਉਣੇ ਆ। ਤੇ ਤੁਹਾਨੂੰ ਮੇਰੀ ਇਹ ਸਰਵਿਸ ਕਿਸ ਤਰ੍ਹਾਂ ਦੀ ਲੱਗੀ, ਘਰੇ ਸਰਵਿਸ ਕਰਨੀ AC ਨੂੰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲਓ ਜੀ, ਆਪਾਂ ਸਰਵਿਸ ਇਹਦੀ ਕਰ ਲਈ ਹੈ ਜਿੰਨੀ ਕੁ ਕਰਨ ਜੋਗੇ ਸੀਗੇ। ਤੇ ਜਾਲੀ ਲਾਉਣ ਦਾ ਬਹੁਤ ਸੌਖਾ ਤਰੀਕਾ ਜੀ ਤੁਹਾਨੂੰ ਦੱਸਦੀ ਆ। ਇਹਨਾਂ ਸਪੋਰਟਾਂ ਦੇ ਵਿੱਚ ਅੜਕਣੀ ਆ ਜਾਲੀ। ਇਸ ਤਰ੍ਹਾਂ ਤੁਸੀਂ ਰੱਖ ਕੇ ਨਾ ਇਹ ਜਦੋਂ ਲਾਈ ਪਹਿਲਾਂ ਵੇਖ ਲਿਓ, ਜਦੋਂ ਲਾਹੁਣ ਲੱਗੇ ਉਦੋਂ ਚੈੱਕ ਕਰ ਲਿਓ ਵੀ ਕਿਸ ਤਰ੍ਹਾਂ ਲੱਗੀ ਆ। ਇਸ ਤਰ੍ਹਾਂ ਤੁਸੀਂ ਕਰਕੇ ਨਾ ਇਹ ਤੇ ਇਹ ਇਹਨਾਂ ਸਪੋਰਟਾਂ ਦੇ ਵਿੱਚ ਦੇ ਦਿਓ ਐਂ। ਠੀਕ ਹੈ ਜੀ, ਆਪਾਂ ਜਾਲੀਆਂ ਕਰ ਲਈਆਂ ਸੈੱਟ। ਤੇ ਜਿਹੜਾ ਇਹ ਖੁੱਲ੍ਹਣਾ ਜੀ ਸਾਈਡਾਂ ਤੋਂ, ਇੱਥੇ ਨਾ ਹੱਥ ਨਾਲ ਦਾਬ ਦੇ ਕੇ ਤੇ ਆਹ ਖੁੱਲ੍ਹ ਜਾਂਦਾ ਇਹ। ਹੁਣ ਇਹਨੂੰ ਆਪਾਂ ਐਂ ਲਾ ਦਾਂਗੇ, ਆਟੋਮੈਟਿਕ ਹੀ ਲੱਗ ਜਾਂਦਾ। ਤੇ ਇੱਥੋਂ ਸਾਈਡਾਂ ਤੋਂ ਦਾਬ ਦੇ ਕੇ ਇਹ ਖੁੱਲ੍ਹ ਜਾਂਦਾ। ਤੇ ਲਓ ਜੀ, ਆਪਾਂ ਕਰ ਲਈ AC ਦੀ ਸਰਵਿਸ। ਤੁਹਾਨੂੰ ਮੇਰੀ ਕੀਤੀ ਹੋਈ ਘਰੇ ਸਰਵਿਸ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਤੇ ਇੱਧਰ ਦੇਖ ਲਓ ਥੱਲੇ ਕੂੜਾ ਕਬਾੜਾ ਕਿੰਨਾ ਇਕੱਠਾ ਹੋਇਆ। ਕੁਛ ਪੱਖਾ ਚੱਲਦਾ ਸੀ, ਗਰਮੀ ਆਉਂਦੀ ਸੀ ਜੀ, ਉੱਡ ਉੱਡ ਕੇ ਚਲਾ ਗਿਆ, ਕੁਛ ਮੇਰੇ 'ਤੇ ਪੈ ਗਿਆ ਘੱਟਾ। ਤੇ ਹੁਣ ਆਪਾਂ ਇਹਨੂੰ ਸਾਈਡਾਂ ਤੋਂ ਸਾਫ਼ ਕਰ ਦਾਂਗੇ, ਕਿਉਂਕਿ ਜੀ ਹੱਥ ਹੁੱਥ ਲੱਗੇ ਆ। ਤੇ ਇਹਨੂੰ ਆਪਾਂ ਆਹ ਸਵਿੰਗ ਹੁੰਦਾ ਜਿਹੜਾ ਉਸ ਤਰ੍ਹਾਂ ਦਾ ਵਾ, ਇਹਨੂੰ ਹੁਣ ਆਪਾਂ ਸਾਰੇ ਨੂੰ ਸਾਫ਼ ਕਰ ਲਾਂਗੇ ਤੇ ਤੁਹਾਨੂੰ ਚਲਾ ਕੇ ਦਿਖਾਉਣੇ। ਇੱਥੇ ਵੀ ਘੱਟਾ ਘੱਟਾ ਘੁੱਟਾ ਆਇਆ ਹੋਊਗਾ ਉੱਡ ਕੇ ਜੀ, ਸਾਫ਼ ਕਰ ਲਈਏ ਸਾਰਾ। ਤੇ ਉੱਪਰੋਂ ਵੀ ਆਪਾਂ ਝਾੜ ਦਾਂਗੇ ਥੋੜ੍ਹਾ ਜਿਹਾ ਇਸ ਤਰ੍ਹਾਂ ਕਰਕੇ, ਕਿਉਂਕਿ ਜੀ ਉੱਪਰ ਵੀ ਇਹਦੇ ਹੈਗਾ ਉਹ ਖੁੱਲ੍ਹਾ ਹੀ ਆ ਉੱਪਰੋਂ ਇਹ। ਇਸ ਤਰ੍ਹਾਂ ਤੁਸੀਂ ਸਾਈਡਾਂ ਸੂਡਾਂ ਤੋਂ ਸਾਰਾ ਸਾਫ਼ ਕਰ ਲਿਓ। ਤੇ ਵੀਡੀਓ ਨੂੰ ਥੋੜ੍ਹਾ ਜਿਹਾ ਇਗਨੋਰ ਕਰਿਓ ਜੀ, ਮੈਂ ਆਪ ਹੀ ਇੱਕ ਹੱਥ ਨਾਲ ਵੀਡੀਓ ਬਣਾਉਣੀ ਤੇ ਇੱਕ ਹੱਥ ਨਾਲ ਕਰਦੀ ਹਾਂ, ਕੈਮਰਾ ਰੱਖ ਕੇ ਵੀ ਲੋਟ ਨਹੀਂ ਆਉਂਦਾ। ਤੇ ਹੁਣ ਆਪਾਂ ਤੁਹਾਨੂੰ ਚਲਾ ਕੇ ਦਿਖਾਉਣੇ ਆ। ਲਓ ਜੀ, ਸਵਿੱਚ ਲਾਤੀ ਹੈ ਇਹਦੀ, ਇਹ ਚੱਲ ਪਿਆ। ਤੇ ਇਹ ਨਾ ਕੱਲ੍ਹ ਦਾ ਕੂਲਿੰਗ ਘੱਟ ਕਰਦਾ ਸੀਗਾ, ਕੂਲਿੰਗ ਘੱਟ ਕਰਦਾ ਸੀ। ਤੇ ਮੈਂ ਇਹਨਾਂ ਨੂੰ ਦੋ ਤਿੰਨ ਵਾਰਾਂ ਕਿਹਾ, ਮੈਂ ਕਿਹਾ ਵੀ ਮੈਨੂੰ ਫਿਲਟਰ ਲਾਹ ਕੇ ਦੇ ਦਿਓ, ਫਿਲਟਰ ਲਾਹ ਕੇ ਦੇ ਦਿਓ, ਇਹਨਾਂ ਨੇ ਗੱਲ ਹੀ ਨਹੀਂ ਸੁਣੀ। ਦੇਖੋ ਜੀ, ਆ ਹਾ ਹਾ, ਕੇਰਾਂ ਘੱਟਾ ਮਿੱਟੀ ਉੱਡ ਕੇ ਆਊਗਾ ਵਿੱਚੋਂ। ਲਓ ਜੀ, ਫੈਨ ਸਪੀਡ ਘੱਟ ਕੀਤੀ ਆ ਤਾਂ ਆਵਾਜ਼ ਘੱਟ ਆਉਂਦੀ ਆ ਇਹਦੀ। ਠੀਕ ਹੈ ਜੀ, ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਚੰਗੀ ਲੱਗੀ ਤਾਂ ਸ਼ੇਅਰ ਵੀ ਕਰ ਦਿਓ। ਤੇ ਜਦੋਂ ਕਮੈਂਟ ਕਰਦੇ ਉਦੋਂ ਹੌਸਲਾ ਜਿਹਾ ਮਿਲਦਾ ਵੀ ਇੰਨੇ ਜਾਣਿਆਂ ਨੇ ਵੇਖਿਆ ਹੈ ਨਾ, ਤੇ ਜਾਣਕਾਰੀ ਮਿਲੀ ਆ ਜੀ। ਤੇ ਇਕੱਲਾ ਕੋਈ ਨਹੀਂ ਵੱਡਾ ਹੁੰਦਾ ਜੀ, ਹੈ ਨਾ, ਇੱਕ ਦੂਜੇ ਦੇ ਆਪਾਂ ਕੋਈ ਕੁਛ ਕਿਸੇ ਤੋਂ ਕੁਛ ਸਿੱਖਦਾ, ਕਿਸੇ ਤੋਂ ਕੁਛ ਸਿੱਖਦਾ, ਪਰ ਸਿੱਖੋ ਚੰਗਾ ਜਿਹੜਾ ਤੁਹਾਡੇ ਜ਼ਿੰਦਗੀ ਦੇ ਵਿੱਚ ਕੰਮ ਆਵੇ। ਠੀਕ ਹੈ ਜੀ, ਓਕੇ ਬਾਏ।